ਸਰਦਾਰ ਦੇ ਪ੍ਰਸ਼ਾਸਨ ਵੱਲੋਂ ਮਾਨਯੋਗ ਡੀਸੀ ਵੱਲੋਂ ਔਰ ਸਿਵਲ ਪੁਲਿਸ ਅਫਸਰ ਸਹਿਬਾਨ ਵੱਲੋਂ ਇੱਕ ਮਾਤਾ ਗੁਦਰੀ ਕਾਲਜ ਦੇ ਵਿੱਚ ਨਾਟਕ ਕਰਵਾਏ ਜਾ ਰਹੇ ਧੀ ਦੀ ਪੁਕਾਰ ਇੱਕ ਕਮੇਟੀ ਰੋਜ਼ਾਨਾ ਕਰੇ ਇਹ ਜਿਹੜੇ ਦੋ ਨਾਟਕ ਨੇ ਨਸ਼ਾ ਵਿਰੁੱਧਾਂ ਔਰ ਜਿਵੇਂ ਮਾਨਯੋਗ ਸਰਦਾਰ ਪ੍ਰਗਤ ਸਿੰਘ ਮਾਨ ਸਾਹਿਬ ਨੇ ਕਹੀਆ ਕੀਤਾ ਕਿ ਅਸੀਂ ਪੰਜਾਬ ਦੇ ਵਿੱਚ ਨਸ਼ਾ ਖਤਮ ਕਰਨਾ ਉਹਦੇ ਤਹਿਤ ਅਸੀਂ ਸ਼ਹਿਰ-ਸ਼ਹਿਰ ਪਿੰਡ-ਪਿੰਡ ਜਿਹੜੇ ਇਹ ਨਾਟਕ ਕਰਾਉਣੇ ਤਾਂ ਕਿ ਬੱਚਿਆਂ ਨੂੰ ਜਾਗਰੂਕ ਰਹੀਏ ਨਸ਼ਿਆਂ ਦੇ ਜਿਹੜੇ ਮਾਰੇ ਪ੍ਰਭਾਵ ਹੈ ਉਹਨਾਂ ਨੂੰ ਪਤਾ ਲੱਗੇ ਸੋ ਇਹ ਅਵੇਰਨੈਸ ਪੈਦਾ ਕਰਨ ਲਈ ਜਿਹੜਾ ਇੱਥੇ ਪ੍ਰੋਗਰਾਮ ਰੱਖੇ ਗਏ ਨੇ ਮੈਂ ਜ਼ਿਲ੍ਹਾ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਮਹੱਲਾ ਮਹੱਲਾ ਸ਼ਹਿਰ ਦਾ ਪਿੰਡ ਪਿੰਡ ਜਾ ਕੇ ਇਹ ਨਾਟਕ ਕਰਵਾਵਾਂਗੇ ਔਰ ਆਪਣੇ ਬੱਚਿਆਂ ਨੂੰ ਦੱਸਾਂਗੇ ਕਿ ਨਸ਼ੇ ਨੇ ਜਿਹੜੇ ਉਹ ਇੰਨੇ ਖਤਰਨਾਕ ਨੇ ਔਰ ਜੋ ਪੰਜਾਬ ਸਰਕਾਰ ਨੇ ਤਿਆਰ ਕੀਤਾ ਕਿ ਅਸੀਂ ਪੰਜਾਬ ਦੇ ਵਿੱਚ ਨਸ਼ਾ ਖਤਮ ਕਰਨਾ ਔਰ ਬੜੀ ਤੇਜ਼ੀ ਨਾਲ ਅਸੀਂ ਕੰਮ ਕਰਨ ਜਾ ਰਹੇ ਹਾਂ ਕੰਮ ਕਰ ਰਹੇ ਹਾਂ ਔਰ ਬਹੁਤ ਚੰਗੇ ਰਿਜ਼ਲਟ ਆ ਰਹੇ ਨੇ ਮੈਂ ਪੰਜਾਬ ਦੇ ਲੋਕਾਂ ਨੂੰ ਖਾਸ ਕਰ ਹਲਕਾ ਸ਼ਰੀਫ ਅਤੇ ਗੱਟ ਸਾਹਿਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਜਿੱਥੇ ਵੀ ਕੋਈ ਆਪਾਂ ਨੂੰ ਪਤਾ ਲੱਗਦਾ ਕਿ ਨਸ਼ੇ ਵੇਚਣ ਵਾਲੇ ਨੇ ਉਹਨਾਂ ਨਾਲ ਕੋਈ ਆਪਾਂ ਰਾਇਤ ਨਹੀਂ ਕਰਨੀ ਚਾਹੇ ਕੋਈ ਤੁਹਾਡਾ ਰਿਸ਼ਤੇਦਾਰ ਆ ਚਾਹੇ ਕਿਸੇ ਐਮਐਲਏ ਦਾ ਰਿਸ਼ਤੇਦਾਰ ਆ ਚਾਹੇ ਕਿਸੇ ਪੁਲਿਸ ਅਫਸਰ ਦਾ ਰਿਸ਼ਤੇਦਾਰ ਹੈ ਜਿਹੜਾ ਨਸ਼ਾ ਵੇਚਦਾ ਸਾਡੇ ਬੱਚੇ ਦੇ મોત ਦਾ ਸਬਬਾ ਹੈ ਉਹਨੂੰ ਅਸੀਂ ਕਿਸੇ ਕਿਸਮ ਤੇ ਬਖਸ਼ਣਾ ਨਹੀਂ ਉਹਦਾ ਘਰ ਬਿਟਾਉਣਾ ਪੈਗੇ ਕਰਤਾਵਾਂਗੇ ਉਹਨੂੰ ਜੇਲ੍ਹ ਭੇਜਣਾ ਪਵੇ ਜੇਲ੍ਹ ਭੇਜਾਂਗੇ ਗੋਲੀਆਂ ਮਾਰਨੀਆਂ ਪਈਆਂ ਗੋਲੀਆਂ ਮਾਰਾਂਗੇ ਅਸੀਂ ਕਿਸੇ ਨੂੰ ਬਖਸ਼ਣਾ ਨਹੀਂ ਅਸੀਂ ਆਪਣੇ ਪੰਜਾਬ ਨੂੰ ਬਚਾਉਣਾ ਦੁਬਾਰਾ ਰੰਗਲਾ ਪੰਜਾਬ ਬਣਾਉਣਾ ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਯੁੱਧ ਨਸ਼ਾ ਵਿਰੁੱਧ ਮਹਿੰਦ ਦੇ ਤਹਿਤ ਇੱਦਰ ਮਾਤਾ ਗੁਲੀ ਕਾਲਜ ਵਿੱਚ ਇੱਕ ਸਤਕਾਰਾੰਗ ਮੰਚ ਵੱਲੋਂ ਨਾਟਕ ਦਾ ਆਯੋਜਨ ਕਰਾਇਆ ਗਿਆ ਤੇ ਆਪ ਖਾਤੀ ਤੇ ਆ ਦਿ ਲੋ ਉਹਨਾਂ ਦੀ ਧੰਨਵਾਦੀ ਹਾਂ ਕਿਉਂਕਿ ਅਸੀਂ ਸਾਰਿਆਂ ਨੇ ਨਾਟਕ ਦੇਖਿਆ ਤੇ ਨਾਟਕ ਵਿੱਚ ਬਿਲਕੁਲ ਸਪਸ਼ਟ ਹੈ ਕਿ ਕਿਵੇਂ ਜਿਹੜੀ ਨਸ਼ੇ ਦੀ ਲਤ ਹੈ ਇੱਕ ਪਰਿਵਾਰ ਨੂੰ ਪੂਰੀ ਤਰ੍ਹਾਂ ਤਬਾਹ ਕਰ ਦਿੰਦੀ ਹੈ ਸੋ ਅੱਜ ਇਸ ਨਾਟਕ ਦੇ ذریعے ਦਸਤਾਰ ਗਰੁੱਪ ਨੇ ਕੋਰੀਓਗ੍ਰਾਫੀ ਵੀ ਕੀਤੀ ਹੈ ਤੇ ਸਭ ਤੋਂ ਜ਼ਿਆਦਾ ਇੱਥੇ ਇੱਕ ਮੰਗਾ ਸਿੰਘ ਜੀ ਜੋ ਇੱਕ ਖੁਦ ਐਡਿਕਟ ਰਹੇ ਹਨ 16-17 ਸਾਲ ਲਈ ਉਸ ਤੋਂ ਬਾਅਦ ਉਹ ਇਸ ਨਸ਼ੇ ਦੀ ਲਤ ਨੂੰ ਛੱਡ ਕੇ ਮੇਨਸਟ੍ਰੀਮ ਵਿੱਚ ਵਾਪਸ ਆ ਕੇ ਸਾਨੂੰ ਆਪਣੀ ਸਟੋਰੀ ਦੱਸ ਰਹੇ ਸੀ ਸੋ ਮੈਂ ਸਭ ਨੂੰ ਇਹ ਅਰਜ਼ੋ ਰਪੀਲ ਕਰਦੀ ਹਾਂ ਕਿ ਐਡਮਿਨਿਸਟ੍ਰੇਸ਼ਨ ਸਾਥ ਸਾਥ ਦਿਓ ਅਸੀਂ ਇਸ ਨਸ਼ੇ ਦੇ ਦਲਦਲ ਚੋਂ ਆਪਣੇ ਨੌਜਵਾਨਾਂ ਨੂੰ ਜੋ ਕਿ ਸਾਡੇ ਦੇਸ਼ ਦਾ ਸਾਡੇ ਸਮਾਜ ਦਾ ਭਵਿੱਖ ਹਨ ਉਹਨਾਂ ਨੂੰ ਕੱਢੀਏ ਉਹਨਾਂ ਦੀ ਰੀਹੈਬਿਲੀਟੇਸ਼ਨ ਕਰੀਏ ਸਕਿੱਲ ਡਿਵੈਲਪਮੈਂਟ ਕੋਰਸਸ ਦੇ ਜ਼ਰੀਏ ਉਹਨਾਂ ਨੂੰ ਮੇਨਸਟ੍ਰੀਮ ਵਿੱਚ ਲੈ ਕੇ ਆਈਏ ਕਿ ਅਸੀਂ ਇਸ ਮੁੱਦੇ ਵਿੱਚ ਕਾਮਯਾਬ ਹੋਈਏ